ਕਈਆਂ ਘਰਾਂ ਵਿੱਚ ਪਤਾ ਕੀ ਹੁੰਦਾ ਕਿ ਹਾਂਜੀ ਵੀ ਘਰ ਵਾਲੀ ਨੂੰ ਵਿਆਹ ਕੇ ਲਿਆਂਦਾ ਜਾਂ ਨੂੰਹ ਨੂੰ ਵਿਆਹ ਕੇ ਲਿਆਂਦਾ, ਇਹ ਜੀ ਸਾਡੀ ਪ੍ਰੋਪਰਟੀ ਹੋ ਗਈ ਹੈ। ਨਹੀਂ, ਜਦੋਂ ਤੁਹਾਨੂੰ ਕੋਈ ਤੰਗ ਪਰੇਸ਼ਾਨ ਕਰਦਾ ਹੈ ਤੇ ਫਿਰ ਤੁਸੀਂ ਇਹ ਨਹੀਂ ਹੈ ਕਿ ਅੰਦਰ ਬੈਠ ਕੇ ਰੋਈ ਜਾਓ, ਰੋਈ ਜਾਓ। ਨਹੀਂ, ਰੋਇਆਂ ਕੁਝ ਨਹੀਂ ਹੋਣਾ। ਇਨਸਾਫ ਲਈ ਲੜਾਈ ਕਰੋ, ਠੀਕ ਹੈ, ਇਨਸਾਫ ਲਈ ਲੜੋ ਤੇ ਇਨਸਾਫ ਜ਼ਰੂਰ ਮਿਲਦਾ ਹੈ। ਅੱਜ ਰੀਤ ਪੁੱਤ ਨੂੰ ਸਕੂਲ ਵੀ ਮੈਂ ਛੱਡ ਕੇ ਆਈ, ਮੈਨੂੰ ਵੀ ਬਾਜ਼ਾਰ ਕੰਮ ਸੀ ਤੇ ਉਹ ਵੀ ਮੈਂ ਕੰਮ ਜਿਹੜੇ ਉਹ ਕਰਨ ਤੋਂ ਬਾਅਦ 'ਚ ਫਿਰ ਮੈਂ ਤੇ ਪਤੀ ਦੇਵ ਪਹੁੰਚੇ ਆਪਣੀ ਕੋਠੀ। ਉੱਥੇ ਸਿਲੰਡਰ ਪਿਆ, ਜਿੱਦਣ ਦਾ ਲੈਂਟਰ ਪਿਆ ਉਹ ਸਿਲੰਡਰ ਲਿਆਂਦਾ, ਕਿਉਂਕਿ ਆਪਣਾ ਰਾਤ ਦਾ ਸਿਲੰਡਰ ਖਤਮ ਹੋ ਚੁੱਕਿਆ ਸੀ, ਗੈਸ ਵਾਲਾ ਜਿਹੜਾ ਘਰ ਸੀ। ਤੇ ਫਿਰ ਘਰ ਪਹੁੰਚੇ ਤੇ ਬੱਦਲ ਬਹੁਤ ਜ਼ਿਆਦਾ ਹੋਇਆ ਸੀ। ਆਣ ਕੇ ਬਣਾਈ ਚਾਹ ਤੇ ਖਾਧੀ ਰੋਟੀ, ਮਿੱਸੀਆਂ ਰੋਟੀਆਂ ਸੀ ਜਿਹੜੀਆਂ ਮੈਂ ਮੋਰਨਿੰਗ ਟਾਈਮ ਬਣਾ ਕੇ ਗਈ ਸੀ। ਰਾਤ ਦਾ ਖਾਣਾ ਬਾਹਰੋਂ ਆਇਆ, ਸੋਇਆ ਚਾਪ, ਸਪਰਿੰਗ ਰੋਲ ਤੇ ਨਾਲ ਲਿਮਕਾ, ਸਭ ਨੇ ਖਾਧਾ ਤੇ ਪੀਤਾ।